ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਝੰਡਾ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਤੋਕੜ ਗੱਭਣ ਗਾਂ ਕਨਫਰਮ ਚੈੱਕ ਪਾਸ ਤੇ ਦੋ ਗਾਵਾਂ ਦੋਸਤੋ ਜਿਹੜੀਆਂ ਨਾਲ ਬੱਧੀਆਂ ਬਿਲਕੁਲ ਤਾਜ਼ੀਆਂ ਸੂਈਆਂ। ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਵਧੀਆ ਵੀਰ ਜੀ, ਠੀਕ ਠਾਕ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ, ਕਿਰਪਾ ਸੱਚੇ ਪਾਤਸ਼ਾਹ ਦੀ, ਬਹੁਤ ਵਧੀਆ।
ਸ਼ੁਕਰ ਹੈ ਜੀ।
ਹਾਂਜੀ, ਐਡਰੈਸ ਵੀਰ ਜੀ ਆਪਣਾ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਐਡਰੈਸ ਆਪਣਾ ਬੋਲ ਦਈਏ ਇੱਕ ਵਾਰੀ ਵੀਰ। ਹਾਂਜੀ, ਠੀਕ ਹੈ ਜੀ,
ਹਾਂਜੀ ਹਾਂਜੀ, ਨਜ਼ਦੀਕ ਗ੍ਰੈਂਡ ਕੈਰੋਂ ਪੈਲਸ ਆ ਵੀਰ ਜੀ, ਉਹਦੇ ਲਾਗੋਂ ਸ਼ਹੀਦ ਬਾਬਾ ਗੁਨੀਏ ਦਾ ਬੋਰਡ ਲੱਗਾ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਬੋਰਡ ਲੱਗਾ, ਬੋਰਡ ਤੋਂ ਸਿੱਧੇ ਵੀਰ ਜੀ ਆਪਣੀਆਂ ਬਾਈਕਾਂ ਤੇ ਆ।
ਪਾਣੀ ਵਾਲੀ ਟੈਂਕੀ ਦੇ ਕੋਲ।
ਹਾਂਜੀ ਹਾਂਜੀ, ਪਾਣੀ ਵਾਲੀ ਟੈਂਕੀ ਦੇ ਕੋਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਵੀਰ ਜੀ, ਫੋਨ ਨੰਬਰ ਤੇ ਨਾਮ ਹੀ ਦੱਸ ਦਈਏ ਆਪਣਾ।
ਨਾਮ ਝੰਡਾ ਸਿੰਘ ਵੀਰ ਜੀ, ਤੇ ਆਪਣਾ ਨੰਬਰ ਹੈਗਾ ਜੀ 98724 39717।
ਹਾਂਜੀ, ਠੀਕ ਹੈ ਜੀ,
ਹਾਂਜੀ, ਇਹ ਦੂਜਾ ਨੰਬਰ ਹੈਗਾ ਜੀ 8264720068।
ਠੀਕ ਹੈ ਜੀ,
ਹਾਂਜੀ, ਦਬਾਬੀਆਂ ਦੀਆਂ ਬਾਈਕਾਂ ਵੱਜਦੀਆਂ ਵੀਰ ਜੀ ਆਪਣੀਆਂ ਗ੍ਰੈਂਡ ਕੈਰੋਂ ਲਾਗੋਂ, ਜਿੰਨੂੰ ਮਰਜ਼ੀ ਕੋਈ ਪੁੱਛ ਲੇ।
ਠੀਕ ਹੈ ਜੀ।
ਹਾਂਜੀ ਹਾਂਜੀ
ਅੱਛਾ ਵੀਰ ਜੀ, ਸ਼ੁਰੂ ਕਰੀਏ ਇਸ ਤੋਕੜ ਗੱਭਣ ਗਾਂ ਤੋਂ। ਡਿਟੇਲ ਦੱਸੀਏ ਵੀਰਾਂ ਨੂੰ, ਕਿੰਨਵਾਂ ਸੂਆ ਸੂਈ ਤੇ ਅੱਗੇ ਕਿੰਨਵੇਂ ਸੂਏ ਤੇ ਗੱਭਣ ਹੈ?
ਵੀਰ ਜੀ, ਇਹ ਨਾ ਗਾੜੀ ਹੁਣ ਹੈਗੀ ਜੇ ਮੰਨ ਲਓ ਵੀ ਜਿਹੜੀ ਆ ਨਾ ਬਿਲਕੁਲ ਜੈ ਤੀਜੇ ਸੂਏ ਲਈ ਵੀਰ ਜੀ ਗਾੜੀ ਗੱਭਣ ਜੀ।
ਅੱਛਾ, ਦੂਜਾ ਸੂਆ ਸੂਈ, ਤੀਜੇ ਤੇ ਗੱਭਣ ਹੈ।
ਹਾਂਜੀ ਹਾਂਜੀ, ਤੇ ਇਹ ਵੀਰ ਜੀ ਗੱਭਣ ਹੈਗੀ ਜੇ 4 ਮਹੀਨਿਆਂ ਤੋਂ ਅੰਦਰ ਜੇ।
ਕਿੰਨੇ ਚਿਰ ਦੀ ਗੱਭਣ ਹੈ ਵੀਰ? ਅੱਛਾ ਜੀ, ਠੀਕ ਹੈ ਜੀ,
ਹਾਂਜੀ, ਤੇ 3.5 ਤੋਂ ਬਾਹਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਕਨਫਰਮ ਵੀਰ ਜੀ, ਚੈੱਕ ਪਾਸ ਆਪਣੇ ਕੋਲ ਮੇਰੀ ਸਾਰੀ ਡਿਟੇਲ ਹੈਗੀ ਆ, ਚੈੱਕ ਕਰਾ ਕੇ ਵੀਰ ਜੀ ਆਪਾਂ ਲਿਆਂਦੀ ਆ।
ਤੇ ਕਨਫਰਮ ਚੈੱਕ ਪਾਸ ਹੈ ਨਾ? ਠੀਕ ਠੀਕ ਹੈ, ਠੀਕ ਹੈ ਜੀ,
ਆਪਣੇ ਲੋਕ ਕੋਈ ਵੀ ਵੀਰ ਭਰਾ ਜਿਹੜਾ ਕੋਈ ਲੈਂਦਾ ਡਾਕਟਰ ਨਾਲ ਲੈ ਆਵੇ ਤੇ ਆਪਣੇ ਕੋਲ ਚੈੱਕ ਕਰਾ ਕੇ ਖੜੇ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਦੁੱਧ ਵੀਰ ਜੀ ਇਹਦੇ ਕੋਲੇ ਹੈਗਾ ਜੀ ਹੁਣ 15 ਤੋਂ ਲੈ ਕੇ 16 ਕਿਲੋ ਦੋਵਾਂ ਟਾਈਮਾਂ ਦਾ।
ਅੱਛਾ ਵੀਰ ਜੀ, ਦੁੱਧ ਹੁਣ ਕਿੰਨਾ ਤਿਆਰ ਹੈ ਮੌਕੇ ਤੇ ਦੋਵਾਂ ਟਾਈਮਾਂ ਦਾ? ਠੀਕ ਹੈ ਜੀ।
ਹਾਂਜੀ ਹਾਂਜੀ, ਬੱਚਾ ਨਹੀਂ ਵੀਰ ਜੀ ਮੰਨ ਲਓ ਇਹ ਹੈਗਾ।
ਬੱਚਾ ਹੈਗਾ ਜੀ? ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਤੋਰੀਏ ਵੀਰ, ਕੱਢੀਏ ਬਾਹਰ ਨੂੰ। ਲਓ ਦੋਸਤੋ, 4 ਮਹੀਨਿਆਂ ਤੋਂ ਥੋੜੀ ਜਿਹੀ ਘੱਟ ਤੇ 3.5 ਮਹੀਨਿਆਂ ਦੇ ਥੋੜੀ ਜਿਹੀ ਬਾਹਰ ਜੇ, ਯਾਨੀ ਕਿ ਤੁਸੀਂ।
ਪੱਕੀ ਡਿਟੇਲ ਵੀਰ ਜੀ ਲਿਖਤੀ ਰੂਪ ਦੇ ਵਿੱਚ ਡਿਟੇਲ ਦਵਾਂਗੇ, ਮਗਰ ਮਰ ਚੰਨ ਲਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਫੁੱਲ ਵੀਰ ਜੀ ਫਾਰਮ ਦੀ ਵੇਖੋ ਵੱਡੀ ਵਹਿੜ ਆ।
ਲਓ ਦੋਸਤੋ, ਕੱਦ ਕਾਠ ਗਾਂ ਦਾ ਤੁਸੀਂ ਚੈੱਕ ਕਰ ਲਿਓ, ਇੱਕ ਤੁਰਦੀ ਗਾਂ ਤੁਹਾਨੂੰ ਮੈਂ ਦਿਖਾਉਣਾ।
ਹਾਂਜੀ ਹਾਂ, ਚੱਲ ਮੰਨ ਲਓ ਇਹ ਗੱਲ ਹੈਗੀ ਆ, ਜਿਹੜਾ ਚੱਡਾ ਵੀਰ ਜੀ ਬਿਲਕੁਲ ਸੱਜਰਾਂ ਵਾਲਾ ਹੀ ਜੀ, ਅਜੇ ਵੇਖ ਲਓ ਕਰਮਾਂ ਵਾਲੀ ਨੂੰ।
ਤੋਰੋ ਵੀਰ ਜੀ, ਤੋਰੋ। ਠੀਕ ਹੈ ਜੀ। ਤੇ ਸੱਜਰ ਨੇ ਵੀਰ ਕਿੰਨਾ ਕੁ ਦੁੱਧ ਨੇ ਚੋਇਆ?
ਵੀਰ ਜੀ ਇਹ ਚੱਲੀ ਆ 28 ਤੋਂ 28 ਤੋਂ 30 ਦੇ ਵਿੱਚ ਵੀਰ ਜੀ ਚੱਲੀ ਆ ਸੱਜਰ।
ਠੀਕ ਹੈ ਜੀ।
ਹਾਂਜੀ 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 15-16 ਕਿਲੋ ਵੀਰ ਜੀ, ਦੋ ਡੰਗ ਚੋ ਕੇ ਕੋਈ ਮੇਰਾ ਭਰਾ ਮੇਰੇ ਕੋਲ ਤਸੱਲੀ ਕਰਕੇ ਖੜੇ ਮਿਣ ਕੇ, ਜੇ ਉਹਦੀ ਤਸੱਲੀ ਕੰਡੇ ਨਾ ਹੁੰਦੀ ਕੰਡੇ ਨਾ ਕਰ ਲੇ, ਲੀਟਰ ਨਾਲ ਤੇ ਲੀਟਰ ਨਾ ਕਰ ਲੇ।
ਅੱਛਾ, ਹੁਣ 15-16 ਕਿਲੋ ਹੁਣ ਦੁੱਧ ਮੌਕੇ ਦਾ ਤਿਆਰ ਹੈ। ਠੀਕ ਹੈ ਜੀ। ਠੀਕ ਹੈ ਵੀਰ ਜੀ, ਲੈ ਮੋੜ ਦਿਓ ਜੀ।
ਹਾਂਜੀ ਹਾਂਜੀ ਇੱਥੋਂ ਦੀ ਮੇਰੇ ਘਰ ਦੀ ਵੀਰ ਜੀ ਫੁੱਲ ਗਰੰਟੀ ਹੋਊ 16 ਕਿਲੋ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ ਵੇਖੋ।
ਲਓ ਦੋਸਤੋ, ਵੀਰ ਕਹਿੰਦਾ ਵੀ ਗਰੰਟੀ ਹੋਊਗੀ ਮੇਰੇ ਘਰ ਦੀ, ਬੇਸ਼ੱਕ ਕੋਈ ਵੀਰ ਆਪਣਾ ਕੰਡਾ ਜਾਂ ਕੋਈ ਵੀਰ ਲੀਟਰ ਨਾਲ ਮਿੰਤੀ ਕਰ ਲੇ।
ਹਾਂਜੀ
15 ਤੋਂ 16 ਲੀਟਰ ਦੁੱਧ ਹੁਣ ਮੌਕੇ ਦਾ ਤਿਆਰ ਜੀ। ਬਾਕੀ ਦੋਸਤੋ ਵੀਡੀਓ ਥੋੜੀ ਜਿਹੀ ਅਸੀਂ ਲੇਟ ਹੋ ਗਏ ਬਣਾਉਣ ਦੇ ਵਿੱਚ, ਵੀਰ ਕਿਤੇ ਪਾਸੇ ਗਿਆ ਸੀ, ਇਸ ਕਰਕੇ ਆਉਣ ਦੇ ਵਿੱਚ ਥੋੜਾ ਜਿਹਾ ਲੇਟ ਹੋਇਆ। ਬਾਕੀ ਜਿਹੜੀ ਦੋਸਤੋ ਖਰੀਦ ਤੁਸੀਂ ਕਰਨੀ ਆ, ਤੁਸੀਂ ਆਪ ਆਪਣੀ ਵਿਜ਼ਿਟ ਕਰਕੇ ਪਹੁੰਚ ਕੇ ਦੋਸਤੋ ਖਰੀਦ ਕਰਿਆ ਕਰੋ, ਕਿਉਂਕਿ ਪਸ਼ੂ ਸੂਏ ਸਵਾਏ ਆ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਦੋਸਤੋ ਬੇਸ਼ੱਕ ਤਸੱਲੀ ਜ਼ਰੂਰ ਕਰਿਆ ਕਰੋ।
ਚਵਾਈ ਵੀਰ ਜੀ, ਚਵਾਈ ਫੁੱਲ ਇੱਕ ਨੰਬਰ ਵੀਰ ਜੀ ਚਵਾਈ ਹੋਊਗੀ। ਫਿਰ ਸੀਲਿੰਗਾਂ ਵੇਖੋ, ਪੂਰਾ ਫਾੜੀ ਵਾਲਾ ਵੇਖੋ ਵੀਰ ਜੀ ਚੱਡਾ ਵਾ, ਲਾਗੇ ਮਾਰੋ ਕੈਮਰਾ ਵੇਖੋ, ਪੂਰੇ ਐ ਥਣ ਪੂਰੀਆਂ ਵਿੱਥੀਆਂ ਤੇ ਆ ਵੇਖੋ ਵੀਰ ਜੀ।
ਠੀਕ ਹੈ ਜੀ। ਲਓ ਦੋਸਤੋ ਕਰੋ ਚੈੱਕ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਚਵਾਈ
ਫਾੜੀਆਂ ਵਾਲਾ ਹਵਾਨਾ ਦੋਸਤੋ, ਚਾਰੇ ਥਣ ਗੈਪ ਦੇ ਵਿੱਚ ਕੋਈ ਫੋਟ ਛਾਂਗ ਨਹੀਂ ਹੈ, ਨਾਲ ਚੈੱਕ ਕਰ ਲਓ।
ਹਾਂਜੀ ਹਾਂਜੀ ਹਾਂ। ਬਾਕੀ ਨਾ ਵੀਰ ਜੀ ਇਹ ਅੱਜ ਤੁਹਾਨੂੰ ਦੱਸਾਂ ਜੇ ਅੱਜ ਹੀ ਆਈ ਆ ਆਪਣੇ ਕੋਲੇ, ਤੇ ਵੀਰ ਜੀ ਸਵੇਰੇ ਨਾ ਚਲੋ 10 ਵਜੇ 10 10:30 ਵਜੇ ਚੋਈ ਜੇ।
ਅੱਛਾ ਤੇ ਅੱਛਾ ਜੀ, ਮਤਲਬ ਲੇਟ ਆਉਣ ਚ ਲੇਟ ਚੋਈ ਗਏ ਹੈ ਨਾ।
ਹਾਂਜੀ ਹਾਂਜੀ ਵੀ ਲੇਟ ਆਉਣ ਚ ਨਾ ਮੰਨ ਲਓ ਇਹ ਗੱਲ ਹੈਗੀ ਵੀ ਉੱਥੇ ਤੁਹਾਨੂੰ ਅਸੀਂ ਲੇਟ ਹੋ ਗਏ ਥੋੜਾ ਜਿਹਾ, ਤੇ ਉਹਦਾ ਕਰਕੇ ਫਿਰ ਤੁਹਾਨੂੰ ਦੱਸਣ ਦਿਆਂ ਗੱਲ ਵੀ ਇਹ 10 10:30 11 ਵਜੇ ਦੇ ਕਰੀਬ ਚੋਈ ਜੇ ਅੱਜ।
ਹਾਂਜੀ ਹਾਂਜੀ, ਠੀਕ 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 ਹੈ।
ਹਾਂਜੀ ਪੂਰੀ ਆ ਤੁਹਾਨੂੰ ਦੱਸਣ ਦਿਆਂ ਗੱਲ ਵੀਰ ਜੀ, ਪੂਰੀ ਕਰਮਾਂ ਵਾਲੀ ਬਣਦੀ ਏ।
ਠੀਕ ਹੈ, ਕੋ ਆਹੋ ਚਲੋ ਦਾਤਾ ਵਿੱਚ ਕੋਈ ਵੀਰ ਆਪਣੀ ਚੋ ਕੇ ਇੱਕ ਟਾਈਮ ਦੋ ਟਾਈਮ ਤਸੱਲੀ ਕਰ ਲੈ।
ਇੱਕ ਨਾ ਵੀਰ ਜੀ ਇਹਨੇ ਆ ਵੱਖੀਆਂ ਜਿਹੜੀਆਂ ਨਾ ਮੰਨ ਲਓ ਜੰਮੀ ਪਲੀ ਪੂਰੀ ਜੇ ਵੇਖੋ ਲਿੱਸੀ ਨਹੀਂ ਕੀ ਵੈੜ ਆ ਵੇਖੋ ਕਿੱਥੇ ਖੁੱਡੇ ਲੱਗੇ ਕਰਮਾਂ ਵਾਲੀ ਦੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਇਹਨੇ ਨਾ ਥੋੜਾ ਜਿਹਾ ਉਪਰਾ ਆਪਾਂ ਨੂੰ ਵਿਖਾਇਆ ਵੀਰ ਜੀ।
ਠੀਕ ਹੈ, ਮਤਲਬ ਜੀ ਨਹੀਂ ਲਾਇਆ ਕਿਸੇ ਨਾ ਪਸ਼ੂ ਨੇ, ਪੱਠੇ ਪੁੱਠੇ।
ਹਾਂਜੀ ਆ ਵੇਖੋ ਰਿੰਗਦੀ ਆ, ਮੰਨ ਲਓ ਰਿੰਗੀ ਕਰਮਾਂ ਵਾਲੀ ਇਹ ਗੱਲ ਹੈਗੀ ਆ, ਰਿੰਗੀ ਗਈ ਜਿਉਂਦੀ ਆਈ।
ਪੱਠੇ ਪੁੱਠੇ ਘੱਟ ਖਾਦੇ ਥੋੜੇ ਜਿਹੇ ਹਨਾ।
ਹਾਂਜੀ ਹਾਂਜੀ ਬਹੁਤ ਘੱਟ ਖਾਦੇ ਵੀਰ ਜੀ ਪੱਠੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਬਾਕੀ ਸਵੇਰ ਨੂੰ ਤੁਹਾਨੂੰ ਪਤਾ ਵੇਖੋ ਲੰਮੀ ਲੰਮੀ ਜੰਮੀ ਪਲੀ ਕੱਢੀ ਹੈ।
ਠੀਕ ਹੈ ਜੀ। ਤੇ ਕਿੰਨਾ ਕੁ ਦਾ ਮੁੱਲ ਕਰਦੇ ਜੀ?
ਹਾਂਜੀ ਹਾਂਜੀ ਮੁੱਲ ਵੀਰ ਜੀ ਜਿਹੜਾ ਵਾ ਇਹਦਾ ਭਾਵੇਂ ਕਰ ਲਈਏ 60 ਤੇ ਭਾਵੇਂ ਕਰ ਲਈਏ 65, 100 ਕਿਲੋਮੀਟਰ ਦੇ ਵਿੱਚ ਵੀਰ ਜੀ 56,000 ਚ ਪਹੁੰਚ ਕਰ ਦਾਂਗੇ।
ਹਾਂਜੀ, 100 ਕਿਲੋਮੀਟਰ ਦੇ ਵਿੱਚ।
ਹਾਂਜੀ 100 ਕਿਲੋਮੀਟਰ ਦੇ ਵਿੱਚ ਹਾਂਜੀ 56,000 ਚ ਵੀਰ ਜੀ ਪਹੁੰਚ ਕਰ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਉਹ ਚੋਂ ਜਿਹੜੀ ਵੀਰ ਜੀ ਛੋੜ ਛੱਪਾ ਹੀ ਹੋਣਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਕੋਈ ਕਹੇ ਵੇਲੇ ਕੋਈ ਮੇਰਾ ਵੀਰ ਭਰਾ, ਬਾਕੀ ਵੀਰ ਜੀ ਸੂਣਾ ਵੀ ਇਹਨੇ ਕਰਮਾਂ ਵਾਲੀ ਨੇ ਵਿਸਾਖੀ ਤੇ ਸੂਣਾ ਵਾ, ਪੂਰੇ ਵਧੀਆ ਦਿਨਾਂ 'ਚ ਸੂਣਾ ਇਹਨੇ ਫੇਰ ਸਾਰੀਆਂ ਹੀ ਸਹੂਲਤਾਂ ਵੀਰ ਜੀ ਹੈਗੀ ਆ, ਕਿਉਂਕਿ FD ਤੁਹਾਨੂੰ ਪਤਾ ਵੀਰ ਜੀ ਹੁੰਦੀ ਆ 7 ਸਾਲਾਂ 'ਚ ਡਬਲ, ਇਹਨੇ ਤੇ ਕਰਮਾਂ ਵਾਲੀ ਨੇ ਹੋਣਾ ਜੇ 6 ਮਹੀਨਿਆਂ 'ਚ ਡਬਲ।
ਹਾਂਜੀ ਹਾਂਜੀ, ਠੀਕ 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 ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ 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 ਹੈ ਜੀ।
ਹਾਂਜੀ ਬੱਚੀ ਵੇਖੋ ਨਾਲੇ ਕਿੱਡੀ ਆ ਡਬਲ ਦੀ ਤਰ੍ਹਾਂ।
ਠੀਕ ਹੈ ਜੀ।
ਖੈਰਾ ਸਾਹਿਬ ਹੈਗੀ ਕਿ ਨਹੀਂ ਵੈਸੇ?
ਦੋਸਤੋ ਕੱਦ ਕਾਠ ਗਾਂ ਦਾ ਦੋਸਤੋ ਕਰ ਲਓ ਚੈੱਕ।
ਹਾਂ
ਪੂਰੀ ਦੋਸਤੋ ਰਾਜੀ ਪੂਰੀ ਜੰਮੀ ਪਲੀ ਆ, ਕਿਉਂਕਿ ਉੱਪਰੇ ਥਾਂ ਤੇ ਆਈ ਤੇ ਥੋੜਾ ਜਿਹਾ ਜਿਹਨੇ ਜੀ ਨਹੀਂ ਲਾਇਆ, ਪੱਠੇ ਪੁੱਠੇ ਘੱਟ ਚੁੱਕੇ ਆ।
ਹਾਂ
ਬਾਕੀ ਦੋਸਤੋ 56,000 ਰੁਪਏ ਦੇ ਵਿੱਚ 100 ਕਿਲੋਮੀਟਰ ਦੇ ਵਿੱਚ ਵੀਰ ਕਹਿੰਦਾ ਪਹੁੰਚ ਕਰਾਂਗੇ, ਜਿਹੜਾ ਕੋਈ ਵੀਰ ਖਰੀਦੂਗਾ ਤਾਂ ਬਾਕੀ ਥੋੜਾ ਬੜਾ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ।
ਹਾਂ
ਇਹਦੇ ਨਾਲ ਜਿਹੜੀ ਬੱਦੀ ਕਾਲੀ ਗਾਂ ਵੀਰ ਡਿਟੇਲ ਦੱਸੀ ਵੀਰਾਂ ਨੂੰ, ਕਿੰਨਵਾਂ ਸੂਆ ਸੂਈ ਹੈ?
ਇਹ ਵੀਰ ਜੀ ਪਹਿਲਾ ਸੂਆ ਵੱਛੀ ਸੂਈ ਜੇ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਇਹਨੂੰ ਵੀ ਸੂਈ ਨੂੰ?
ਹਾਂਜੀ ਹਾਂਜੀ ਇਹਨੂੰ ਸੂਈ ਨੂੰ ਅੱਜ ਵੀਰ ਜੀ 15 ਤੋਂ 16 ਦਿਨ ਹੋਏ ਸੂਈ ਨੂੰ।
ਬੱਚਾ ਕੀ ਦਿੱਤਾ ਨੇ?
ਵੱਛੀ ਆ ਵੀਰ ਜੀ, ਡੱਬੀ ਵੱਛੀ ਬੜੀ ਵੇਖਿਆ, ਵੇਖੋ ਥਣ ਥੱਪਾ ਲਾ ਮਾਰੋ ਕੈਮਰਾ ਲਾ ਕੇ ਆ ਵੇਖੋ।
ਲਓ ਜੀ ਦੋਸਤੋ ਕਰੋ ਚੈੱਕ ਇਹਦੇ ਥਣਾਂ ਦੀ ਕੁਆਲਿਟੀ।
ਹਾਂਜੀ ਇਹ ਵੀ ਐ ਫਿਕਸ ਲੇਵੇ ਦੀ, ਇਹ ਪੂਰੇ ਵਧੀਆ ਆਰਡਰ ਦੀ।
ਠੀਕ ਹੈ ਜੀ, ਪੂਰਾ ਨਿੱਗਰ ਤੇ ਠੋਸ ਦੋਸਤੋ ਆਰਡਰ ਨੇ ਤਿਆਰ ਕੀਤਾ ਜੀ, ਪੂਰੇ ਜੋਸ਼ ਵਾਲਾ।
ਹਾਂਜੀ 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 ਹਾਂ ਹਾਂਜੀ ਪੂਰੇ ਜੋਸ਼ ਵਾਲਾ ਵੇਖੋ।
ਥਣਾਂ ਦੀ ਕੁਆਲਿਟੀ ਦੋਸਤੋ ਕਰ ਲਓ ਚੈੱਕ ਜੀ, ਬਾ ਕਮਾਲ ਥਣ ਹੈ, ਹੱਥੀਂ ਚੁਆਈ ਮੁੱਠੀ ਵਾਲਾ ਥਣ ਬਹੁਤ ਵਧੀਆ ਦੋਸਤੋ ਲੱਗਾ ਜੀ।
ਹਾਂਜੀ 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 ਹਾਂ
ਇਹ ਵੀਰ ਦੁੱਧ ਕਿੰਨਾ ਤਿਆਰ ਹੁਣ ਥੱਲੇ?
ਵੀਰ ਜੀ ਦੁੱਧ ਇਹਦੇ ਕੋਲ ਜਿਹੜਾ ਗਰੰਟੀ ਵਾਲਾ ਦੁੱਧ ਵੀਰ ਜੀ ਇਹ ਤੋਂ 11-12 ਕਿਲੋ ਆ।
ਤਿਆਰ ਹੈ ਮੌਕੇ ਤੇ?
ਹਾਂਜੀ, ਜੇ ਕੋਈ ਮੇਰਾ ਵੀਰ ਭਰਾ ਆਨਲਾਈਨ ਵੀ ਲੈਂਦਾ ਵਾ, ਆਪਾਂ 11 ਕਿਲੋ ਦੀ ਵੀਰ ਜੀ ਫੁੱਲ ਗਰੰਟੀ ਦੇ ਕੇ ਘੱਲਾਂਗੇ।
ਹਾਂਜੀ, ਠੀਕ ਹੈ ਜੀ।
ਬਾਕੀ ਇਹ ਗੱਲ ਹੈਗੀ ਆਪਣੇ ਘਰੇ ਕੋਈ ਆਵੇ ਵੀਰ ਭਰਾ, ਕੋਈ ਰਵੇ ਰਾਤ, ਦੋ ਡੰਗ ਚੋਵੇ, ਚਾਰ ਡੰਗ ਚੋਵੇ, ਹਾਂ, ਜਿੰਨਾ ਦੁੱਧ ਵੀਰ ਜੀ ਕਿਹਾ ਕਹਿਣਾ ਵਾ ਨਾ, ਮੰਨ ਲਾ ਓਨਾ ਹੀ ਚਵਾਉਣਾ ਅਗਲੇ ਨੇ।
ਤਸੱਲੀ ਕਰ ਲਈ ਆਪਣੀ ਪੂਰੀ, ਹੈ ਨਾ? ਠੀਕ ਹੈ ਜੀ।
ਇਹ ਨਹੀਂ ਵੀ ਮੰਨ ਲਾ ਕਹਿਣਾ ਕੋਹਾ ਤੇ ਚਵਾਉਣਾ ਕੋਹਾ, ਉਹ ਗੱਲ ਨਹੀਂ ਵੀਰ ਜੀ ਨਾ ਕਰਨੀ ਆ ਤੇ ਨਾ ਕੀਤੀ ਆ।
ਠੀਕ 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 ਹੈ ਜੀ। ਠੀਕ, ਕੱਢੀਏ ਵੀਰ ਬਾਹਰ ਨੂੰ।
ਹਾਂਜੀ ਹਾਂਜੀ
ਲਓ ਦੋਸਤੋ, ਪਹਿਲਾ ਸੂਆ ਸੂਈ ਜੇ, ਸੂਈ ਨੂੰ ਕੋਈ 10 ਤੋਂ 15 ਦਿਨ ਦਾ ਟਾਈਮ ਵੀਰ ਕਹਿੰਦਾ ਹੋ ਗਿਆ, ਤੇ ਦੁੱਧ ਹੁਣ 11 ਕਿਲੋ ਦੱਸਿਆ ਵੀਰ, 11 ਤੋਂ 12 ਦੇ ਵਿੱਚ ਵਿੱਚ ਦੁੱਧ ਦੋਸਤੋ ਤਿਆਰ ਆ।
ਹਾਂਜੀ, 11-12 ਕਿਲੋ ਦੁੱਧ ਆ ਵੀਰ ਜੀ। ਇਧਰੋਂ ਕੀ ਕਰ। ਹਾਂ
ਅੱਛਾ ਵੀਰ, ਦੰਦਾਂ ਚੋਂ ਚੈੱਕ ਕੀਤੀ ਕਿਵੇਂ ਹੈ ਦੰਦਾਂ?
ਹਾਂਜੀ, ਦੰਦ ਨਹੀਂ ਵੀਰ ਜੀ ਉਸ ਤਰ੍ਹਾਂ ਵੇਖੇ, ਪਰ ਠੰਡੀ ਸੱਗ ਬੜੀ ਕਰਮਾਂ ਵਾਲੀ।
ਠੀਕ ਹੈ ਜੀ।
ਬਾਕੀ ਵੇਖ ਹੀ ਲੈਨੇ, ਕੋਈ ਇਹ ਗੱਲ ਹੈਗੀ ਆ ਵੀ ਹੁੰਦਾ ਹੀ ਆ।
ਚਲੋ ਕੋਈ ਨਹੀਂ, ਰਹਿਣ ਦੋ, ਆਪੇ ਜਿਹੜਾ ਕੋਈ ਵੀਰ ਹੋਊ ਆਪੇ ਤਸੱਲੀ ਕਰ ਲੂ ਆਪਣੀ, ਹੈ ਨਾ?
ਹਾਂ, ਦੰਦਾਂ ਦੀਆਂ ਮੰਨ ਲਾ ਵੀਰ ਜੀ।
ਠੀਕ ਹੈ ਜੀ।
ਹਾਂਜੀ, ਚੌਕੀ ਛਿੱਗੀ ਹੋਊਗੀ ਕੋਈ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਠੰਡੀ ਧੀਰੀ ਵੀਰ ਜੀ ਬੜੀ ਆ।
ਲਓ ਦੋਸਤੋ, ਗਾਂ ਦਾ ਕੱਦ ਕਾਠ। ਹਾਂਜੀ,
ਚਲੋ ਬਾਕੀ ਨਾਰਮਲ ਸੇਵਾ ਚੋਂ ਨਿਕਲੀ ਵੀਰ ਜੀ, ਦੁੱਧ ਇਹਨੇ 14-15 ਕਿਲੋ ਕਰਮਾਂ ਵਾਲੀ ਨੇ ਚਵਾਈ ਜਾਣਾ ਵਾ। ਹੁਣ 11-12 ਕਿਲੋ ਦੁੱਧ ਵੀਰ ਜੀ ਹੱਸ ਕੇ ਹੈਗਾ।
ਠੀਕ ਹੈ ਜੀ।
ਆਹ ਹਾਂਜੀ, ਪਰਾਂ ਪੁੱਤੋ ਜੀ।
ਰਾਜੀ ਆ ਦੋਸਤੋ ਪੂਰੀ, ਇਹ ਵੀ ਕੋਈ ਲਿੱਸਾ ਪਾਣੀ ਜੀ, ਵੇਖ ਲਓ, ਚੈੱਕ ਕਰ ਲਓ ਸਾਈਡ ਤੋਂ।
ਆਹ ਜੇ ਵੀਰ ਜੀ ਵੱਛੀ ਵੇਖੋ, ਵੱਛੀ ਵੇਖੋ ਕਿੱਡੇ ਬਰੀਡ ਵਾਲੀ ਡੱਬੀ ਵੱਛੀ ਜੀ।
ਆਹ ਦੋਸਤੋ ਵੱਛੀ ਜੀ ਦੀ ਕਰਮਾਈ ਦੀ, ਆਹ ਲਓ ਕਰੋ ਚੈੱਕ ਜੀ।
ਹਾਂਜੀ ਹਾਂ ਹਾਂਜੀ,
ਠੀਕ ਹੈ ਵੀਰ ਜੀ। ਦੋਸਤੋ ਗਾਵਾਂ ਦੋ ਬਣ ਜਾਂਦੀਆਂ, ਵੱਛੀ ਕੋਈ ਚੰਗੀ ਸਾਂਭ ਵਾਲਾ ਵੀਰ ਲੈ ਗਿਆ ਤੇ ਵੱਛੀ ਵੀ ਦੋਸਤੋ ਸਾਲ ਦੇ ਵਿੱਚ ਤਿਆਰ ਹੋ ਜਾਂਦੀ ਨਾਲ ਹੀ। ਦੁੱਧ 11 ਕਿਲੋ ਤਿਆਰ ਹੈ, ਵੀਰ ਕਹਿੰਦਾ ਕੋਈ ਇੱਕ ਟਾਈਮ ਕੋਈ ਦੋ ਟਾਈਮ ਚੋ ਕੇ ਵੀਰ ਆਪਣੀ ਬੇਸ਼ੱਕ ਤਸੱਲੀ ਕਰ ਸਕਦਾ।
ਜਿੱਦਾਂ ਮਰਜ਼ੀ ਵੀਰ ਜੀ ਕੋ ਤਸੱਲੀ ਕਰੇ। ਆ ਵੇਖੋ, ਭਾਵੇਂ ਇਦਾਂ ਹੀ ਕਰਮਾਂ ਵਾਲੀ ਨੂੰ ਦੇਣਾ ਨੇ ਥੱਲੇ ਹੋਇਆ, ਭਾਵੇਂ ਇਦਾਂ ਹੀ ਬਹਿ ਜਾਓ।
ਲਓ ਜੀ, ਠੀਕ ਹੈ।
ਹਾਂਜੀ, ਵੇਖੋ ਤਸੱਲੀ ਵੀ ਆਂਦੇ ਜੇ ਤੇ ਕਰਾ ਦਿੰਦੇ ਆ। ਵੇਖੋ ਥਣਾਂ ਦੀ ਇੱਧਰ ਵੇਖੋ,
ਲਓ ਜੀ ਦੋਸਤੋ, ਕਰ ਲਓ ਚੈੱਕ ਜੀ।
ਆਹ ਵੇਖੋ,
ਠੀਕ ਹੈ ਜੀ।
ਆਹ ਵੇਖੋ, ਇਦਾਂ ਹੀ ਭਾਵੇਂ ਮੰਨ ਲਓ ਇਹ ਗੱਲ ਹੈਗੀ ਕਰਮਾਂ ਵਾਲੀ।
ਦੋਸਤੋ ਪੂਰੀ ਸੀਲ ਸਲਾ ਗਿਆ, ਕਰ ਲਓ ਚੈੱਕ ਜੀ। ਠੀਕ ਹੈ ਵੀਰ।
ਹਾਂ,
ਅੱਛਾ, ਕਿੰਨਾ ਕੁ ਦਾ ਮੁੱਲ ਕਰਦੇ ਵੀਰ?
ਮੁੱਲ ਵੀਰ ਜੀ ਇਹਦਾ ਭਾਵੇਂ 40 ਕਰ ਲਈਏ, ਭਾਵੇਂ 42 ਕਰ ਲਈਏ।
ਹਾਂਜੀ,
ਠੀਕ ਹੈ ਜੀ। ਇਹ ਵੀਰ ਜੀ ਆਪਾਂ 36,000 ਦੀ ਵੱਛੀ ਦੇ ਦਾਂਗੇ।
36,000 ਦੇ।
ਹਾਂਜੀ, 36,000 ਦੀ ਵੀਰ ਜੀ, ਇਹਦੀ ਵੀ 100 ਕਿਲੋਮੀਟਰ 'ਚ ਪਹੁੰਚ 36,000 'ਚ।
ਠੀਕ ਹੈ ਜੀ। ਅੱਛਾ ਜੀ, ਆਫਰ ਲਾਤੀ ਨਾਲ ਪਹੁੰਚ ਦੋ।
ਹਾਂਜੀ, ਆਫਰ ਵੀਰ ਜੀ ਆਫਰ ਹੀ ਆ। ਠੀਕ ਹੈ ਨਾ ਗੱਲ।
ਠੀਕ ਹੈ ਜੀ।
ਕਈ ਵੀਰ ਭਰਾ ਮੁੜ ਕੇ ਆਖ ਦਿੰਦੇ, ਮੰਨ ਲਓ ਇਹ ਗੱਲ ਹੈਗੀ ਵੀਰ ਜੀ ਕਿਰਾਇਆ ਕਿੰਨਾ ਲਊ, ਅਗਲੇ ਦੀ ਟੈਨਸ਼ਨ ਹੀ 36,000 ਰੁਪਈਆ ਵੀਰ ਵੱਛੀ ਖਰੀ ਜੇ, ਵੱਛੀ ਉਸ ਤਰ੍ਹਾਂ ਜੇ ਗਿਣੀਏ ਤੇ 45,000 ਦੀ ਆ।
ਠੀਕ ਹੈ ਜੀ। ਖਤਮ। ਠੀਕ ਹੈ ਜੀ।
ਇਹ ਨਹੀਂ ਵੀ ਆਪਾਂ ਨੂੰ ਕਿਸੇ ਨੇ ਵੀਰ ਭਰਾ ਨੇ ਹਿਸਾਬ ਨਾਲ ਦਿੱਤੀ ਆ ਤੇ ਆਪਾਂ ਗਾੜੀ ਉਹ ਨਹੀਂ ਐ ਹਿਸਾਬ ਕੋਈ ਵੀਰ ਭਰਾ ਕੋਈ ਯਾਦ ਕਰੂਗਾ ਗਾਂਹ ਗਾਂਹ, ਤੁਹਾਨੂੰ ਪਤਾ ਫਿਰ ਭੈਣ ਭਰਾ ਜੁੜਦੇ ਆ ਨਾਲ ਜੇ।
ਠੀਕ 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 ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਤੇ
ਦੋਸਤੋ ਦੋਵਾਂ ਗਾਵਾਂ ਦੀ ਪਹੁੰਚ ਵੀਰ ਕਹਿੰਦਾ ਵੀ 100 ਕਿਲੋਮੀਟਰ ਦੇ ਵਿੱਚ ਹੋਊਗੀ, ਪਹਿਲੀ ਗਾਂ ਦੀ 56,000 ਰੁਪਏ ਦੇ ਵਿੱਚ ਤੇ ਦੂਜੀ ਗਾਂ ਦੀ 36,000 ਰੁਪਏ ਦੇ ਵਿੱਚ।
ਹਾਂਜੀ ਹਾਂਜੀ
ਬਾਕੀ ਦੋਸਤੋ ਜਿਹੜਾ ਕੋਈ ਵੀਰ ਆਊਗਾ ਮਾਣ ਤਾਣ ਉਹਦਾ ਮੌਕੇ ਤੇ ਥੋੜਾ ਬੜਾ ਜ਼ਰੂਰ ਹੋਊਗਾ।
ਹਾਂਜੀ।
ਇਹਦੇ ਨੰਬਰ ਜਿਹੜੀ ਵੀਰ ਤੀਜੀ ਨੰਬਰ ਤੇ ਗਾਂ ਬੱਧੀ ਹੈ, ਇਹਦੀ ਡਿਟੇਲ ਦੱਸੀ ਵੀਰਾਂ ਨੂੰ, ਕਿੰਨਵਾਂ ਸੂਆ?
ਇਹ ਵੀਰ ਜੀ ਇਹ ਦੂਜਾ ਮਾਰਾ ਪਰਸੋਂ ਹੀ ਸੂਈ ਆ ਵੀਰ ਜੀ ਅਜੇ।
ਸੂਆ ਕਿੰਨਵਾਂ ਸੂਈ ਵੀਰ?
ਸੂਆ ਵੀਰ ਜੀ ਇਹ ਦੂਜਾ ਆਪਣਾ ਪਹਿਲਾ ਹੀ ਸੂਈ ਆ ਵੱਛੀ।
ਅੱਛਾ ਵੀਰ ਜੀ, ਇਹ ਗਾਂ ਥੋੜੀ ਜਿਹੀ ਦੇਸੀ ਪੰਦ ਰੱਖਦੀ।
ਇਹ ਵੀਰ ਜੀ ਇਹ ਦੇਸੀ ਨਹੀਂ ਗੀ, ਇਹ ਹਰਿਆਣਵੀ ਨਸਲ ਜਿਹੜੀ ਹੁੰਦੀ ਨਾ ਮੰਨ ਲਓ ਬੰਨ ਵਾਲੀ, ਉਹ ਚੀਜ਼ ਆ ਵੀਰ ਜੀ ਇਹ।
ਹਾਂਜੀ ਹਾਂਜੀ ਹਾਂਜੀ।
ਬੰਤਰ ਬੁੰਤਰ ਵੇਖੋ ਤੁਸੀਂ ਥਣ ਚੱਡੇ ਦੀ, ਉੱਤੋਂ ਵੇਖੋ ਜੰਮੀ ਪਲੀ ਕਿਸ ਤਰ੍ਹਾਂ ਵੱਛੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਥੋੜਾ ਜਿਹਾ ਚਲੋ ਆ ਹਨੇਰਾ ਕਰਕੇ ਥੋੜਾ ਜਿਹਾ ਲੱਗਦਾ ਵਾ।
ਹਾਂਜੀ, ਬਾਕੀ ਦੋਸਤੋ ਖੂਬਸੂਰਤੀ ਵੇਖੋ ਜੀ।
ਹਾਂਜੀ ਹਾਂਜੀ, ਸੂਰਤੀ ਵੇਖੋ ਵੇਖ ਵੱਛੀ ਦੀ ਵੀਰ ਜੀ।
ਹਾਂਜੀ, ਲਓ ਜੀ।
ਆਹ ਵੇਖੋ, ਤੇ ਬਾਕੀ ਉਹ ਚਲੋ ਥੋੜਾ ਜਿਹਾ ਡਰਦੀ ਡੁਰਦੀ ਆ ਵੀਰ ਜੀ, ਐ ਪੂਰੀ ਸੀਲ ਸਲਾਗਾ। ਜਦੋਂ ਵੰਗਾ ਪਾ ਕੇ ਬੱਚਾ ਛੱਡ ਕੇ ਵੀਰ ਜੀ ਥੱਲੇ ਬਹਿ ਜਾਂਗੇ ਨਾ, ਆ ਵੇਖੋ, ਜਦੋਂ ਬੱਚਾ ਛੱਡ ਕੇ ਥੱਲੇ ਬਹਿ ਜਾਂਗੇ ਵੀਰ ਜੀ, ਕਿਤੇ ਲੱਤ ਨਾ ਲਾਊਗੀ, ਉਸ ਗੱਲ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ। ਅੱਛਾ ਵੀਰ, ਸੂਆ ਕਿੰਨਾ ਸੂਈ?
ਸੂਆ ਵੀਰ ਜੀ ਮੰਨ ਲਓ ਇਹ ਆਪਾਂ ਨੂੰ ਤਾਂ ਘਰ ਵਾਲਿਆਂ ਦੇ ਪਹਿਲਾਂ ਹੀ ਸੂਈ ਹੈ ਜੀ।
ਅੱਛਾ ਜੀ।
ਹਾਂਜੀ, ਆਪਾਂ ਸੂਈ ਸਵਾਈ ਲਿਆਂਦੀ ਆ। ਵੇਖੋ ਮਾਰੋ ਥੱਲਿਓਂ ਨਿਗਾਹ, ਵੇਖੋ ਥਣ ਚੱਡਾ ਬਹੁਤ ਚਵਾ ਚੂ ਵੀਰ ਜੀ ਬੜਾ ਵਧੀਆ ਕਰਮਾਂ ਵਾਲੀ ਨੂੰ ਲੱਗਾ।
ਲਓ ਦੋਸਤੋ, ਕਰੋ ਥਣਾ ਦੀ ਕੁਆਲਿਟੀ ਚੈੱਕ ਜੀ। ਇਹਦੇ ਵੀ ਬੱਚਾ ਦਿੱਤੇ?
ਇਹ ਵੱਛਾ ਵਾ ਵੀਰ ਜੀ, ਆ ਵੇਖੋ ਤਾਜ਼ਾ ਵੱਛਾ ਜੀ।
ਠੀਕ ਹੈ ਜੀ। ਲਓ ਦੋਸਤੋ, ਇਹਦੇ ਮਗਰ ਬੱਚਾ ਜੀ ਆ, ਕਰੋ ਚੈੱਕ ਜੀ।
ਹਾਂਜੀ, ਨਾੜੂਆ ਵੀ ਅਜੇ ਨਾਲ ਹੀ ਆ।
ਠੀਕ ਹੈ ਜੀ।
ਹਾਂਜੀ।
ਸੂਈ ਨੂੰ ਕਿੰਨਾ ਟਾਈਮ ਦੱਸਿਆ ਹੋ ਗਿਆ ਜੀ?
ਸੂਈ ਵੀਰ ਜੀ ਇਹ ਪਰਸੋਂ ਹੀ ਸੂਈ ਆ।
ਪਰਸੋਂ ਦੀ ਸੂਈ ਹੈ।
ਹਾਂਜੀ।
ਅੱਛਾ ਵੀਰ ਜੀ, ਅਜੇ ਬੋਲੇ ਚ ਹੀ ਹੈ?
ਬੌਲਾ ਹੀ ਆ ਵੀਰ ਜੀ।
ਕਿੰਨਾ ਕੁ ਤਿਆਰ ਹੈ?
ਬੌਲਾ ਇਹਦੇ ਕੋਲ ਵੀਰ ਜੀ 6 ਹੋਵੇ 7 ਹੋਵੇ ਇੱਥੇ ਹੈਗਾ।
ਠੀਕ ਹੈ ਜੀ, 6-7 ਕਿਲੋ ਬੋਲਾ ਤਿਆਰ ਹੈ।
ਹਾਂਜੀ, 8 ਤੋਂ ਅੰਦਰ ਹੀ ਆ ਵੀਰ ਜੀ ਅਜੇ।
ਠੀਕ ਹੈ ਜੀ।
ਠੀਕ ਹੈ ਨਾ ਗੱਲ? ਕੋਈ ਉਮੀਦ ਵੀਰ ਜੀ ਉਸ ਤਰ੍ਹਾਂ ਜਿਹੜੇ ਹਿਸਾਬ ਨਾਲ ਵੱਛੀ ਵੀਰ ਜੀ ਜੰਮੀ ਪਲੀ ਆ, ਉਮੀਦ ਤੇ 14-15 ਦੀ ਮੰਨ ਲਓ ਇਹ ਗੱਲ ਹੈਗੀ ਆ, 12 ਤੋਂ ਲੈ ਕੇ 14 ਦੇ ਵਿੱਚ ਹੈਗੀ ਆ।
ਕਿੰਨੀ ਕੁ ਉਮੀਦ ਕਿੰਨੀ ਕਿਤੋਂ? ਹਾਂਜੀ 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 ਹਾਂਜੀ
ਹਾਂਜੀ। ਬਾਕੀ ਇਹਨਾਂ ਦਾ ਵੀਰ ਜੀ ਆ ਵੇਖੋ, ਮਾਰੋ ਇਧਰੋਂ, ਵੇਖੋ ਨਖੇੜ ਕਿਸ ਤਰ੍ਹਾਂ ਲੱਗੇ ਕਰਮਾਂ ਵਾਲੀ ਬੱਚੀ, ਆ ਵੇਖੋ।
ਹਾਂਜੀ। ਲਓ ਦੋਸਤੋ, ਕਰ ਲਓ ਚੈੱਕ ਜੀ।
ਤੇ ਇਹ ਆ ਵੀ ਹਾਂਜੀ, ਚਵਾਈ ਵੀਰ ਜੀ ਇੱਕ ਨੰਬਰ ਦੀ ਹੋਊਗੀ, ਕੋਈ ਵੀ ਮੰਨ ਲਾ ਨਾ ਮੈਂ ਨਾ ਕੋਈ ਵੀਰ ਜੀ ਵਾਧ ਨਹੀਂ, ਕੋਈ ਘਾਟ ਨਹੀਂ ਗੀ।
ਬਹੁਤ ਵਧੀਆ ਦੋਸਤੋ ਆਰਡਰ ਤਿਆਰ ਕੀਤਾ ਹੈ ਨਾ। ਠੀਕ ਹੈ ਜੀ। ਕੋਈ ਭੂਰ ਛਟਾ, ਕੋਈ ਥਣਾ ਦੀ ਵਾਧ ਘੱਟ ਕੋਈ? ਠੀਕ ਹੈ ਜੀ।
ਉਸ ਗੱਲ ਦੀ ਆਪਣੀ ਥਣਾ ਥੁਣਾ ਦੀ ਆਪਣੀ ਵੀਰ ਜੀ ਫੁੱਲ ਗਰੰਟੀ ਆ ਤਿੰਨਾਂ ਹੀ ਵੈੜਾਂ ਦੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਕੀ ਮੁੱਲ ਕਰਦੇ ਜੀ?
ਤੇ ਹਾਂਜੀ, ਮੁੱਲ ਵੀਰ ਜੀ ਇਹਦਾ ਮੰਨ ਲਾ ਇਹ ਆ ਵੀ ਇਹਦੇ ਵੀ ਆਪਾਂ ਆਫਰ ਹੀ ਆ।
ਅੱਛਾ ਜੀ।
ਹਾਂਜੀ।
ਇਹਦਾ ਕਿੰਨਾ ਕੁ ਆਫਰ ਕਰਨਾ ਜੀ?
ਇਹ ਵੀਰ ਜੀ ਇਹ ਆਪਾਂ ਮੰਨ ਲਓ ਇਹ ਆ ਵੀ ਇਹ ਆਪਾਂ 34,000 ਦੀ ਦੇ ਦਾਂਗੇ।
ਅੱਛਾ ਜੀ। ਇਹਦੀ ਵੀ ਪਹੁੰਚ 100 ਕਿਲੋਮੀਟਰ ਚ ਲਓ ਦੋਸਤੋ, ਤਿੰਨਾਂ ਗਾਵਾਂ ਦੀ ਪਹੁੰਚ ਵੀਰ ਨੇ 100 ਕਿਲੋਮੀਟਰ ਚ ਫ੍ਰੀ ਰੱਖੀ ਜੇ।
ਹਾਂਜੀ, ਕਰ ਦਾਂਗੇ, ਚਲੋ ਕੋਈ ਨਹੀਂ। ਹਾਂਜੀ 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 ਹਾਂਜੀ
ਪਹਿਲੇ ਨੰਬਰ ਦੀ ਗਾਂ 56,000 ਚ, ਦੂਜੇ ਦੀ 36 ਤੇ ਤੀਜੇ ਦੀ 34,000 ਚ।
ਹਾਂਜੀ ਹਾਂਜੀ ਹਾਂਜੀ
100 ਕਿਲੋਮੀਟਰ ਏਰੀਆ ਦੋਸਤੋ ਕਿਰਾਇਆ ਵਿੱਚ ਹੀ ਹੋਊਗਾ ਇੰਨੇ ਰੇਟ ਦੇ ਵਿੱਚ।
ਹਾਂਜੀ
ਬਾਕੀ ਤਿੰਨਾਂ ਗਾਵਾਂ 'ਚ ਹਲਕਾ ਫੁਲਕਾ ਮੌਕੇ ਤੇ ਮਾਨਤਾਨ ਜ਼ਰੂਰ ਹੋਊਗਾ।
ਹਾਂਜੀ।
ਗਾਵਾਂ ਦੋਸਤੋ ਤਿੰਨੇ ਹੀ ਖਰੀਦਣ ਵਾਲੀਆਂ ਜੇ। ਪਹਿਲੇ ਨੰਬਰ ਤੇ ਜਿਹੜੀ ਗਾਂ ਤੋਕੜ ਗੱਬਣ ਚੈੱਕ ਪਾਸ ਆ, ਤੇ ਦੂਜੇ ਨੰਬਰ ਤੇ ਦੋਸਤੋ ਤੀਜੇ ਨੰਬਰ ਤੇ ਗਾਂ ਜਿਹੜੀ ਬਿਲਕੁਲ ਤਾਜ਼ੀਆਂ ਸੂਈਆਂ ਜੇ।
ਹਾਂ,
ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਵੀਰ ਜੀ ਤਸੱਲੀ ਕਰ ਲਓ।
ਤਸੱਲੀ ਕਰੋ ਵੀਰ ਜੀ ਇੱਥੇ ਆਪਣੇ ਕੋਲ ਮੰਨ ਲਓ ਇਹ ਗੱਲ ਹੈਗੀ ਚਵਾਈ ਦੀ, ਦੁੱਧ ਦੀ, ਆਪਣੇ ਕੋਲ ਤਸੱਲੀ ਕਰਕੇ ਖੜੇ ਵੀਰ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਨਾ ਗੱਲ?
ਠੀਕ ਹੈ ਜੀ।
ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ, ਦੋ ਡੰਗ ਆਵੇ, ਕੋਈ ਵੀਰ ਭਰਾ ਦੂਰੋਂ ਨੇੜਿਓਂ ਵੀ ਆਉਂਦਾ, ਉਹਦਾ ਫੁੱਲ ਮਾਨਤਾ, ਜਿਹੋ ਜਿਹੀ ਰੁੱਖੀ ਮੀਸੀ ਆਪਾਂ ਖਾਵਾਂਗੇ ਉਹਨੂੰ ਖਵਾਵਾਂਗੇ।
ਠੀਕ ਹੈ ਜੀ।
ਬਹਿਣ ਨੂੰ ਰਹਿਣ ਨੂੰ ਉਹਦਾ ਐ ਵਧੀਆ ਜਗਾਤ ਹੋਊਗਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, Pind karion, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ tarn taran sahib. Phone number ਵੀਰ ਜੀ ਇੱਕ ਵਾਰੀ ਫੇਰ ਬੋਲ ਦਈਏ ਆਪਣਾ।
98724 ਤੇ 39717 ਵੀਰ ਜੀ।
ਠੀਕ ਹੈ ਜੀ।
ਹਾਂਜੀ, ਦੂਜਾ ਨੰਬਰ ਹੈ 8264720068।
ਠੀਕ ਹੈ ਜੀ।
ਤੇ ਗ੍ਰੈਂਡ ਕੈਰੋਂ ਪੈਲਸ ਦੀ ਵੀਰ ਜੀ, ਕੋਈ ਦੂਰ ਨੇੜਿਓਂ ਵੀਰ ਭਰਾ ਆਉਂਦਾ, ਗ੍ਰੈਂਡ ਕੈਰੋਂ ਦੀ ਲੋਕੇਸ਼ਨ ਲਾ ਲੇ, ਉਹਦੇ ਬਿਲਕੁਲ ਵੀਰ ਜੀ ਚੜ੍ਹਦੇ ਬੰਨੇ ਆਪਣੀਆਂ ਬਾਈਕਾਂ ਦਬਾਬੀਆਂ ਦੀਆਂ ਬਾਈਕਾਂ ਵੱਜਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਨੇੜੇ ਪਾਣੀ ਵਾਲੀ ਟੈਂਕੀ ਦੇ ਹੈ ਨਾ?
ਹਾਂਜੀ, ਨੇੜੇ ਪਾਣੀ ਵਾਲੀ ਟੈਂਕੀ, ਸ਼ਹੀਦ ਬਾਬਾ ਗੁਨੀਆ ਜੀ ਦਾ ਗੁਰਦੁਆਰਾ ਆਪਣੇ ਲਾਗੇ।
ਹਾਂ, ਠੀਕ ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।